ਕਿਵੇਂ ਹੋ ਬਾਪੂ ਜੀ, ਠੀਕ ਹੋ?
ਹਾਂਜੀ।
ਠੀਕ ਹੋਗੇ?
ਹਾਂਜੀ ਹਾਂਜੀ।
ਕਿਹੜਾ ਪਿੰਡ ਆ?
ਪਿੰਡ ਭਲੋਟ ਅਜਨਾਲੇ ਤੋਂ ਪਰੇ ਜੇ।
ਹੂੰ, ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਇੱਥੇ ਅਸੀਂ ਅੱਜ ਸਵੇਰੇ ਆਏ ਆ।
ਹੂੰ, ਕਿਵੇਂ ਚੱਲ ਰਹੀ ਹੈ ਸੇਵਾ?
ਸੇਵਾ ਬਹੁਤ ਜ਼ਿਆਦਾ ਚੱਲਦੀ ਆ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ।
ਹੂੰ
ਧਾਰੀਵਾਲ ਸਾਹਿਬ ਵੀ ਇੱਥੇ ਪਹੁੰਚਣ ਡਏ ਨੇ ਪੂਰੀ ਕੋਸ਼ਿਸ਼ ਕਰ ਕਰਕੇ।
ਹੂੰ
ਅਜਨਾਲੇ ਤੋਂ ਪਾਣੀ ਅਗਲੇ ਬੰਨੇ ਬਹੁਤ ਜ਼ਿਆਦਾ ਅਜੇ ਤੱਕ, ਤੇ ਬੰਨ੍ਹ ਉੱਤੇ ਬੜਾ ਜ਼ੋਰ ਪਾਇਆ ਸੰਗਤ ਨੇ।
ਹੂੰ
ਮਹਾਰਾਜ ਦੀ ਕਿਰਪਾ ਦੇ ਨਾਲ ਕੋਈ ਹੱਲ ਹੋ ਜਾਊਗਾ।
ਹੂੰ
ਹੋਰ ਕਿਸੇ ਸੈਂਟਰ ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਇੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਆ।
ਹੂੰ ਕਿਉਂ ਨਹੀਂ ਕਰ ਰਹੇ ਸੈਂਟਰ ਸਰਕਾਰ, ਕਿਉਂ ਵਿਤਕਤਾ ਵਿਤਕਰਾ ਕਰ ਰਹੀ ਹੈ ਪੰਜਾਬ ਨਾਲ?
ਚਲੋ ਸੈਂਟਰ ਸਰਕਾਰ ਇਹ ਪਤਾ ਹੀ ਆ ਵੀ ਮੋਦੀ ਪੰਜਾਬ ਨੂੰ ਮਾਰਨਾ ਚਾਹੁੰਦਾ ਆ, ਕਿਉਂਕਿ ਇਸੇ ਕੌਮ ਦੇ ਨਾਲ ਲੱਗਦਾ ਵਾ।
ਹੂੰ ਹੂੰ
ਠੀਕ ਜੇ, ਹੁਣ ਭਾਵੇਂ ਧਾਰੀਵਾਲ ਜਿਸ ਤਰ੍ਹਾਂ ਵੀ ਆਖੀਏ, ਇਹ ਉਦਣ ਤੋਂ ਹੀ ਇੱਥੇ ਰਹੇ ਨੇ, ਇਹਨਾਂ ਕੋਈ ਬਾਕੀ ਨਹੀਂ ਛੱਡੀ ਵੀ ਭਾਵੇਂ ਚਲੋ ਕੁਛ ਕੀਤਾ ਜਾਂ ਨਹੀਂ ਕੀਤਾ, ਇੰਨਾ ਹੀ ਬੜਾ ਹੁੰਦਾ ਜਿਹੜਾ ਸੰਗਤ ਦੇ ਵਿੱਚ ਆ ਕੇ ਖਲੋ ਜਾਣਾ।
ਹੂੰ ਜੀ।
ਠੀਕ ਜੀ। ਹੋਰ ਕੋਈ ਵੀ ਮੰਤਰੀ ਆ, ਇੱਕ ਸਾਡੇ ਉੱਧਰ ਹੈਗੀ ਕੁੜੀ, ਉਹਨੇ ਵੀ ਬਥੇਰੀ ਕੋਸ਼ਿਸ਼ ਕੀਤੀ, ਸੱਕੀ ਦੇ ਵਿੱਚ ਬੂਟੀ ਬਾਟੀ ਫਸੀ, ਬਹੁਤ ਜ਼ਿਆਦਾ ਕੋਸ਼ਿਸ਼ ਉਹ ਕਰਨ ਰਹੀ ਆ।
ਹੂੰ ਹੂੰ ਕਿੰਨੇ ਕੁ ਦਿਨ ਲੱਗ ਜਾਣਗੇ ਬੰਨ੍ਹ ਨੂੰ ਇਹਨੂੰ?
ਇਹਨੂੰ ਦੇਣਾ ਜੇ ਚਾਰ ਪੰਜ ਲੱਗ ਸਕਦੇ ਆ ਜੇ ਕੰਮ ਚੱਲਦਾ ਰਵੇ ਤੇ।
ਹੂੰ
ਠੀਕ ਜੇ, ਕਿਉਂਕਿ ਇਹ ਕੰਮ ਬੜਾ ਵੱਡਾ ਵਾ। ਚਲੋ ਸੰਗਤ ਤੇ ਬੜੀ ਆ, ਟਰੈਲੀ ਇੱਕੋ ਹੀ ਅੱਗੇ ਜਾਂਦੀ ਆ ਤੇ ਉਹਨੂੰ ਕੱਢ ਕੇ ਫੇਰ ਦੂਸਰੀ ਨੂੰ ਘੱਲਣਾ ਪੈਂਦਾ।
ਹੂੰ
ਚਾਰ ਚਫੇਰਿਓਂ ਸੰਗਤ ਪੈਂਦੀ, ਟਰੈਲੀਆਂ ਪੈਂਦੀਆਂ, ਫੇਰ ਇਹ ਹੱਲ ਛੇਤੀ ਹੋਣਾ ਸੀ।
ਇਲਾਕੇ ਦੇ ਕੀ ਹਾਲਾਤ ਨੇ, ਕਿਸੇ ਚੀਜ਼ ਦੀ ਜ਼ਰੂਰਤ ਆ ਲੋਕਾਂ ਨੂੰ ਜਾਂ ਪਸ਼ੂਆਂ ਨੂੰ?
ਇਲਾਕੇ 'ਚ ਤੇ ਬਹੁਤ ਜ਼ਿਆਦਾ ਮਾੜਾ ਹਾਲ ਆ, ਮਤਲਬ ਤੂੜੀਆਂ ਤਾੜੀਆਂ ਵੀ ਤੇ ਪਸ਼ੂਆਂ ਦਾ ਤਾਂ ਤੁਹਾਨੂੰ ਪਤਾ ਹੀ ਆ, ਚਾਰਾ ਨਹੀਂ ਹੈਗਾ।
ਹੂੰ
ਪਰ ਸਿੱਖ ਕੌਮ ਬਾਹਰੋਂ ਬੜੀ ਤੂੜੀ ਤਾੜੀ ਸਭ ਕੁਛ ਭੇਜਣ ਡਈ ਆ, ਬਹੁਤ ਹੈਲਪ ਕਰਨ ਡਈ ਆ।
ਜੀ।
ਇਹ ਦੁਨੀਆ ਨੂੰ ਵੀ ਪਤਾ ਵਾ, ਕਿਉਂਕਿ ਹੋਰ ਕੋਈ ਵੀ ਨਹੀਂ ਕਰ ਸਕਦਾ।
ਹੂੰ ਜੀ, ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ ਪੰਜਾਬੀ ਖੜ੍ਹੇ ਨੇ।
ਹਾਂ, ਬੜੀ ਬੜੀ ਦੂਰ ਤੋਂ ਕਰਨਾਲ ਤੱਕ ਇੱਥੇ ਪਹੁੰਚ ਗਏ ਨੇ।
ਹੂੰ, ਯੂਪੀ ਤੋਂ ਆਏ ਨੇ।
ਹਾਂ, ਯੂਪੀ ਤੋਂ। ਇਹ ਸਿਰਫ ਇੱਕ ਸਿੱਖ ਕੌਮ ਦਾ ਹੀ ਆ ਜਿਹੜਾ ਇਹ ਇੱਥੋਂ ਤੱਕ ਅੱਪੜ ਜਾਣਾ, ਹੋਰ ਕੋਈ ਕੌਮ ਨਹੀਂ ਅੱਪੜ ਸਕਦੀ।
ਹੂੰ ਜੀ।
ਠੀਕ ਹੈ। ਹੋਰ ਚਲੋ ਮਹਾਰਾਜ ਨੇ ਜੋ ਕਰਨਾ ਉਹ ਪਰਮਾਤਮਾ ਨੇ ਹੀ ਕਰਨਾ ਵਾ, ਉਹਦੇ 'ਚ ਕੋਈ ਵੀ ਐਡ
ਜਿਹੜੇ ਹਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਵਿਹਲੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਜੇ ਵਿਚਾਰੇ ਜਿਹੜੇ ਬੈਠੇ ਆ, ਉਹ ਕੋਈ ਪਾਣੀ ਉਤਰੂਗਾ ਫਿਰ ਉਹ ਵੇਖਣਗੇ ਕੀ ਸਾਡੀ ਫਸਲ ਹੈਗੀ ਆ ਜਾਂ
ਨਹੀਂ, ਜਿਨ੍ਹਾਂ ਦਾ ਪਾਣੀ ਨਹੀਂ ਹੈਗਾ, ਵਿਹਲੇ ਬੈਠੇ ਨੇ, ਉਹਨਾਂ ਨੂੰ ਇੱਥੇ ਆਉਣ ਦੀ ਗੱਲ ਕਹਿੰਦੇ ਹੋ ਤੁਸੀਂ ਵੀ ਆਓ ਇੱਥੇ ਸੇਵਾ ਕਰੋ?
ਆਉਂਦੇ ਆ। ਇਹ ਕਰਮਾਂ 'ਚ, ਜਿਹਦੇ ਕਰਮਾਂ 'ਚ ਸੇਵਾ ਉਹਨੇ ਆਉਣਾ ਆ। ਜਿਹਨੇ ਪਰਮਾਤਮਾ ਨੇ ਜਿਹਦੇ ਕਰਮਾਂ 'ਚ ਸੇਵਾ ਲਿਖੀ ਉਹਨੇ ਆਉਣਾ। ਜਿਹੜੇ ਮੇਰੇ ਵਰਗੇ ਜੇ ਜੇ ਸੇਵਾ ਹੀ ਨਹੀਂ ਕਰਮਾਂ 'ਚ ਲਿਖੀ ਤੇ ਉਹ ਆਊ ਕਿਸ ਤਰ੍ਹਾਂ?
ਜੀ।
ਇਹਦੇ ਇੱਕ ਫਜ਼ੂਲ ਜਿਹੀਆਂ ਗੱਲਾਂ ਹੁੰਦੀਆਂ ਨੇ। ਇਹ ਮਾਲਕ ਹੀ ਉੱਤੋਂ ਲਿਖ ਕੇ ਘੱਲਦਾ ਵਾ ਸੇਵਾ।
ਜੀ।
ਤੇ ਵੇਖ ਲਓ ਤੁਹਾਡੇ ਸਾਹਮਣੇ ਕਿੰਨੀ ਦੁਨੀਆ ਵਾ, ਸਭ ਕੁਝ ਚੱਲਣ ਡਿਆ ਵਾ, ਇਹ ਪਰਮਾਤਮਾ ਦੀ ਦੇਣ ਆ।
ਕੀ ਨਾਮ ਬਾਪੂ ਜੀ ਤੁਹਾਡਾ?
ਮੇਜਰ ਸਿੰਘ।
ਸੋ ਇਹ ਸਨ ਬਾਪੂ ਮੇਜਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਚੜ੍ਹਦੀ ਕਲਾ ਵਾਲੀ ਗੱਲ ਆਖੀ ਆ ਕਿ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਸੇਵਾ ਲਿਖੀ ਹੁੰਦੀ ਆ, ਉਹ ਇੱਥੇ ਜ਼ਰੂਰ ਪਹੁੰਚਣਗੇ। ਬਾਕੀ ਜੇਕਰ ਇਲਾਕੇ ਦੇ ਹਾਲਾਤਾਂ ਦੀ ਗੱਲਬਾਤ ਕਰੀਏ, ਹਾਲਾਤ ਬਹੁਤੇ ਚੰਗੇ ਨਹੀਂ ਹੈਗੇ, ਪਰ ਜੇ ਗੱਲਬਾਤ ਕਰੀਏ ਰਾਸ਼ਨ ਹਜੇ ਪਹੁੰਚ ਰਿਹਾ ਹੈਗਾ, ਦੇਸ਼ਾਂ ਵਿਦੇਸ਼ਾਂ ਸੰਗਤਾਂ ਪਹੁੰਚ ਰਹੀਆਂ ਨੇ, ਪੂਰੇ ਪੰਜਾਬ ਦੇ ਵਿੱਚੋਂ ਇੱਥੇ ਨੌਜਵਾਨ, ਬੀਬੀਆਂ, ਬੱਚੇ, ਬਜ਼ੁਰਗ ਸਾਰੇ ਪਹੁੰਚ ਰਹੇ ਨੇ, ਹਰ ਵਰਗ ਦੇ ਲੋਕ ਪਹੁੰਚ ਰਹੇ ਨੇ, ਕਈ ਮੰਤਰੀ ਪਹੁੰਚ ਰਹੇ ਨੇ ਜਿਨ੍ਹਾਂ ਵੱਲੋਂ ਚੰਗੇ ਉਪਰਾਲੇ ਕੀਤੇ ਜਾਂਦੇ ਨੇ। ਵੈਸੇ ਸਾਨੂੰ ਜਿਹੜੀਆਂ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਪੰਜਾਬ ਦੇ ਨਾਲ ਤਾਂ ਪੰਜਾਬ ਹੀ ਹਮੇਸ਼ਾ ਖੜ੍ਹਿਆ। ਧੰਨਵਾਦ ਬਾਪੂ ਜੀ।
ਧੰਨਵਾਦ, ਧੰਨਵਾਦ ਜੀ।
ਧੰਨਵਾਦ ਜੀ।